ਚਲੋ ਆਪਣਾ ਤਾਂ ਹੈਗਾ ਰਿਸ਼ਤੇਦਾਰੀ ਦਾ ਕੰਮ, ਸਾਰੀ ਗੱਲ ਖੋਲ ਲੈਣੀ ਚੰਗੀ ਹੁੰਦੀ ਹੈਗੀ।
ਠੀਕ ਹੈ। ਬਿਲਕੁਲ ਜੀ, ਬਾਅਦ ਚ ਤਾਂ ਫਿਰ ਕੀ ਫਾਇਦਾ।
ਹੂੰ, ਮੈਂ ਉਹੀ ਕਹਿੰਦੀ ਸੀ ਵੀ ਆਪਾਂ ਹੁਣ ਕੁੜੀ ਦਾ ਰਿਸ਼ਤਾ ਕਰਨ ਲੱਗੇ ਆ ਨਾ, ਤੇ ਮੁੰਡੇ ਦਾ ਵੀ ਹੁਣ ਨਾਲ ਦੇਖਣਾ ਗਾ, ਉਹ ਵੀ ਜ਼ਰੂਰੀ ਆ।
ਹਾਂਜੀ ਹਾਂਜੀ ਬਿਲਕੁਲ। ਨਾਲੇ ਦੇਖ ਲਓ, ਹਾਂਜੀ ਜ਼ਰੂਰੀ ਆ।
ਪਰ ਆਪਾਂ ਇਹ ਕੰਮ ਹੋਰ ਤਰ੍ਹਾਂ ਕਰਨਾ ਗਾ, ਆਪਾਂ ਕੁੜੀ ਵਿਆਹ ਕੇ ਘਰੇ ਰੱਖ ਲੈਣੀ ਆ, ਮੁੰਡਾ ਵਿਆਹ ਕੇ ਸਹੁਰੇ ਭੇਜ ਦੇਣਾ।
ਇਹ ਕਿਉਂ? ਇਹ ਇੱਦਾਂ ਦੇ ਰਿਵਾਜ ਕਿੱਦਾਂ ਤੁਸੀਂ ਤੋਰ ਲਏ ਨਵੇਂ?
ਇਹ ਐਵੇਂ ਹੀ ਕਰਨਾ ਬਸ, ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਹੈਗੀਆਂ। ਹੁਣ ਲਿਆਉਂਦੇ ਆ ਵਿਆਹ ਕੇ ਕੁੜੀ ਲਿਆਉਂਦੇ ਆ ਘਰੇ, ਧਿਆਨ ਤਾਂ ਉਹਦਾ ਪੇਕਿਆਂ 'ਚ ਹੀ ਰਹਿੰਦਾ, ਕਦੇ ਕੁਛ ਹੋ ਗਿਆ, ਆਹ ਹੋ ਗਿਆ, ਉੱਥੇ ਹੀ ਫਿਕਰਾਂ 'ਚ ਸਾਰੀ ਦਾ ਸਾਰਾ ਕੁਛ ਉਵੇਂ ਹੀ ਲੱਗਿਆ ਰਹਿੰਦਾ ਗਾ। ਜੇ ਮੁੰਡਾ ਕਿਤੇ ਬਾਹਰ ਚਲੇ ਜਾਵੇ ਤਾਂ ਵੀ ਪੇਕੇ ਜਾ ਕੇ ਬੈਠਣਾ ਗਾ, ਜੇ ਕੋਈ ਹੋਰ ਬਾਹਰ ਨੌਕਰੀ ਕਰਦਾ ਤਾਂ ਵੀ ਪੇਕੇ ਜਾ ਕੇ ਬੈਠਣਾ ਹੁੰਦਾ ਬਹੂ ਨੇ। ਫਿਰ ਆਪਾਂ ਇਹ ਸਾਰਾ ਜੱਬ ਹੀ ਨਿਬੇੜ ਦੇਣਾ ਗਾ, ਮੁੰਡਾ ਵਿਆਹ ਕੇ ਨਾਲ ਹੀ ਬਹੂ ਦੇ ਉੱਥੇ ਭੇਜ ਦੇਣਾ ਵੀ ਆਪਦੇ ਸਹੁਰੇ ਹੀ ਰਹਿ, ਉੱਥੇ ਹੀ ਜਿਵੇਂ ਮਰਜ਼ੀ ਕੰਮ ਕਰੋ। ਆਪਾਂ ਆਪਦੀ ਕੁੜੀ ਘਰੇ ਰੱਖ ਲੈਣੀ ਆ, ਉਹ ਆਪਣਾ ਵਧੀਆ ਧਿਆਨ ਰੱਖੂ, ਕਿਉਂਕਿ ਇੱਕ ਕੁੜੀ ਹੋਈ ਆਪਦੇ ਮਾਂ-ਬਾਪ ਦਾ ਵਧੀਆ ਧਿਆਨ ਰੱਖ ਸਕਦੀ ਆ। ਉਹ ਆਪਣੇ ਕੋਲ ਰਹੂਗੀ, ਕੋਈ ਉੱਧਰ ਧਿਆਨ ਨਹੀਂ ਉਹਦਾ ਨਹੀਂ ਕਿਤੇ ਹੋਊਗਾ, ਵਧੀਆ ਜ਼ਿੰਦਗੀ ਬਤੀਤ ਹੋਊ, ਉਹਨਾਂ ਦੀ ਆਪਦੀ ਵਧੀਆ ਜ਼ਿੰਦਗੀ ਬਤੀਤ ਹੋਊ।
ਗੱਲ ਤਾਂ ਤੁਹਾਡੀ ਬਿਲਕੁਲ ਠੀਕ ਆ, ਪਰ ਇਹ ਰਿਵਾਜ ਤੁਹਾਨੂੰ ਗਲਤ ਤੋਰ ਲਿਆ।
ਗਲਤ ਕਾਹਤੋਂ ਤੋਰ ਲਿਆ? ਠੀਕ ਆ, ਵਧੀਆ, ਚਲੋ ਭਾਈ ਹੁੰਦਾ ਹੀ ਆ, ਸੌ ਲੋੜ ਪੈਂਦੀ ਆ, ਨਾ ਕੋਈ ਟੈਨਸ਼ਨ ਰਵੇ ਨਾ ਕੁਛ ਹੋਰ, ਨਾ ਕੋਈ ਸੱਸ ਸਹੁਰੇ ਦੀ ਐਵੇਂ ਹੋਵੇ ਵੀ ਸੱਸ ਨਾਲ ਨਹੀਂ ਬਣਦੀ, ਉਹਦੇ ਨਾਲ ਨਹੀਂ ਬਣਦੀ, ਐਵੇਂ ਜੀ ਮਾੜੀ ਆ, ਉਹ ਚੰਗੀ ਆ। ਆਪਾਂ ਸਾਰਾ ਜੱਬ ਹੀ ਨਿਬੇੜਤਾ।
ਚਲੋ ਠੀਕ ਹੈ ਭਾਈ, ਤੁਸੀਂ ਨੇ ਰਿਸ਼ਤਾ ਕਰਨਾ, ਮੈਂ ਤਾਂ ਰਿਸ਼ਤਾ ਕਰਵਾਉਣ ਵਾਲਾ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਦਾਂ ਕਰ ਲਓ।
ਬਸ ਇਹ ਗੱਲ ਵੀ ਖੋਲਣੀ ਆਗੀ ਵੀ ਅਸੀਂ ਤਾਂ ਰਿਸ਼ਤਾ ਐਂ ਕਰਨਾ।
ਗੱਲ ਆਪਾਂ ਖੋਲ੍ਹ ਲੈਣਾ, ਕੋਈ ਨਾ, ਅਸੀਂ ਸਾਰੀ ਗੱਲ ਉਹਨਾਂ ਨਾਲ ਖੋਲ੍ਹ ਲੈਣੀ ਆ, ਕੋਈ ਚੱਕਰ, ਜਿਵੇਂ ਤੁਹਾਨੂੰ ਠੀਕ ਲੱਗਦਾ ਆਪਾਂ ਉਵੇਂ ਗੱਲ ਕਰ ਲਾ।
ਹੂੰ, ਐਵੇਂ।
ਇਸ ਤਾਂ ਰਿਸ਼ਤਾ ਕਰਾਉਣ ਵਾਲਾ, ਇਸ ਤਾਂ ਰਿਸ਼ਤਾ ਕਰਾ ਕੇ ਬਸ ਆਪਦਾ ਸਾਡਾ ਕੰਮ ਮਿਲਦਾ।
ਹੂੰ। ਹਾਂ, ਬਸ ਇਹੀ ਗੱਲ ਕਰਨੀ ਆ ਆਪਾਂ, ਇਹ ਰਿਵਾਜ ਹੀ ਆਪਾਂ ਰੱਖਣਾ ਗਾ, ਵਧੀਆ ਰਹਿੰਦਾ ਗਾ। ਚਲੋ ਐ ਨਹੀਂ ਕਹਿੰਦੇ ਵੀ ਪੇਕੇ ਜਾਣਾ ਗਾ ਮਾੜੀ ਗੱਲ ਆ, ਵਧੀਆ ਚਲੋ ਇੱਕ ਕੁੜੀ ਨੂੰ ਬਹੁਤ ਫਿਕਰ ਹੁੰਦੀ ਆ, ਤਾਂ ਕਰਕੇ ਆਪਾਂ ਉੱਥੇ ਹੀ ਨਾਲ ਮੁੰਡਾ ਰਹੂਗਾ, ਵਧੀਆ ਮਿਲ ਜਿਆ ਕਰਨਗੇ, ਆ ਜਿਆ ਕਰਨਗੇ ਕਿਤੇ, ਉਹਨਾਂ ਦੀ ਮਰਜ਼ੀ ਆ ਜਿਵੇਂ ਕਰਨਾ ਗਾ।
ਤੁਹਾਡੇ ਹਿਸਾਬ ਨਾਲ ਜਿਵੇਂ ਤੁਸੀਂ ਮੁੰਡਾ ਆਪਦਾ ਵਿਆਹ ਕੇ ਤੋਰ ਦੇਂਗੇ ਆਪਣੀ ਨੂੰਹ ਦੇ ਨਾਲ, ਨੂੰਹ ਦੇ ਮਤਲਬ ਪੇਕੇ, ਤੁਹਾਡੇ ਮੁੰਡੇ ਦੀ ਇੱਜ਼ਤ ਘੱਟ ਜਾਣੀ ਆ ਉੱਥੇ ਜਾ ਕੇ, ਇੱਥੇ ਤੁਹਾਡੇ ਜਵਾਈ ਦੀ ਤੁਸੀਂ ਇੱਜ਼ਤ ਘਟਾ ਦੇਣੀ ਆ।
ਹੂੰ। ਨਹੀਂ ਨਹੀਂ, ਕੋਈ ਇੱਜ਼ਤ ਨਹੀਂ ਘਟਦੀ, ਸਾਰਾ ਕੁਛ ਚੱਲੂ ਹੀ ਜਾਊਗਾ। ਹੁਣ ਪਹਿਲਾਂ ਤੋਂ ਜਿਵੇਂ ਉਹ ਕਿਰਕੀ ਕੁੜੀ ਦੀ ਇੱਜ਼ਤ ਨਹੀਂ, ਕੁੜੀਆਂ ਵੀ ਤਾਂ ਰਹਿੰਦੀਆਂ ਹੀ ਨੇ ਜਾ ਕੇ ਬੇਗਾਨੇ ਘਰੇ ਆਉਂਦੀਆਂ ਹੀ ਨੇ, ਉਵੇਂ ਮੁੰਡਾ ਰਹਿ ਪਊ, ਹੌਲੀ ਹੌਲੀ ਆਪੇ ਸਾਰਾ ਕੁਛ ਸੈੱਟ ਆ ਜਾਂਦਾ ਹੁੰਦਾ। ਕੋਈ ਨਾ, ਉਹਨੂੰ ਕਿਹੜਾ ਬੰਨਿਆ ਹੋਇਆ, ਇੱਥੇ ਆਵੇ ਜਦੋਂ ਮਰਜ਼ੀ, ਜਦੋਂ ਜੀ ਕਰੂਗਾ ਉੱਥੇ ਚਲਿਆ ਜਾਵੇ, ਕੋਈ ਉਹ ਨਹੀਂ ਹੈਗਾ। ਆਪਦਾ ਕੰਮ ਕਾਰ ਕਰਨਗੇ, ਵਧੀਆ ਖਾਣਗੇ, ਆਪਾਂ ਨੂੰ ਕੋਈ ਫਿਕਰ ਨਹੀਂ, ਆਪਦਾ ਵਧੀਆ ਰਹਿਣਗੇ। ਆਪਾਂ ਤਾਂ ਐਵੇਂ ਹੀ ਕਰਨਾ ਗਾ, ਆਪਣੀ ਧੀ ਆਪਦੇ ਕੋਲੇ ਰੱਖਾਂਗੇ, ਆਪਣਾ ਵਧੀਆ ਖਿਆਲ ਰੱਖੂਗੀ, ਆਪਾਂ ਨੀ ਕੋਈ ਰੋਕ ਟੋਕ ਕਰਦੇ, ਜਦੋਂ ਮਰਜ਼ੀ ਉੱਥੇ ਜਾਵੇ।
ਹਾਂ, ਰੋਕ ਟੋਕ ਤਾਂ ਵੈਸੇ ਵੈਸੇ ਤੁਹਾਡੀ ਵਧੀਆ ਗੱਲ ਆ, ਜਾਣੀ ਕਿ ਜਿੱਥੇ ਤੁਸੀਂ ਮੁੰਡਾ ਵਿਆਹ ਕੇ ਤੋਰਨਾ, ਉਹਨਾਂ ਦੇ ਵੀ ਇਕੱਲੀ ਇਕੱਲੀ ਕੁੜੀ ਆ, ਤੁਹਾਡੇ ਵੀ ਇਕੱਲੀ ਇਕੱਲੀ ਕੁੜੀ ਆ, ਉਹਨਾਂ ਦੇ ਵੀ ਇਕੱਲੀ ਇਕੱਲੀ ਕੁੜੀ ਆ।
ਹੂੰ। ਹੂੰ। ਹੋਰ ਐਵੇਂ ਹੀ ਆ, ਕੀ ਫਾਇਦਾ ਗਾ ਐਵੇਂ ਫਿਰ ਕੱਲ੍ਹ ਨੂੰ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਕੋਈ ਉੱਚੀ ਨੀਵੀਂ ਗੱਲ ਹੋ ਜਾਂਦੀ ਆ, ਨਾ ਕੋਈ ਸਹੇ ਅੱਜ ਕੱਲ੍ਹ, ਨਾ ਫਿਰ ਕਹਾਇਆ ਜਾਂਦਾ ਆਪ, ਨਾ ਆਪ ਤੋਂ ਕਹਾਇਆ ਜਾਂਦਾ, ਕੁਛ ਨਾ ਕੁਛ ਬੋਲਿਆ ਹੀ ਜਾਂਦਾ।
ਫਿਰ ਤੁਹਾਡੇ ਫਿਰ ਤੁਹਾਡੇ ਲੜਕੇ ਦੀ ਪ੍ਰਾਪਰਟੀ ਆ ਜੋ ਉਹ ਤਾਂ ਤੁਸੀਂ ਕਿਵੇਂ ਕਰੇਂਗੇ ਉਹ?
ਕੋਈ ਨਾ, ਉਹਦਾ ਬਾਅਦ ਦਾ ਬਾਅਦ ਦਾ ਬਾਅਦ ਚ ਦੇਖਾਂਗੇ ਜਿਵੇਂ ਕਰਨੀ ਹੋਊਗੀ। ਜਿਹੜੇ ਪਹਿਲਾਂ ਮੇਨ ਮੁੱਦੇ ਦੀ ਕੰਮ ਆ, ਤੂੰ ਆਪਦਾ ਉਹ ਕੰਮ ਕਰ। ਇੱਥੇ ਆ ਕੇ ਸਾਡੇ ਇੰਨੇ ਘਰ 'ਚ ਦਖਲਅੰਦਾਜ਼ੀ ਕਰਨ ਦੀ ਲੋੜ ਨਹੀਂ। ਜਿਹੜੇ ਕੰਮ ਕਰਨੇ ਆ ਉਹ ਕਰੋ, ਆਪਦਾ ਵਧੀਆ ਕਰਾਵੋ।
ਨਾ ਮੈਂ ਤਾਂ ਤੁਹਾਡੇ ਭਲੇ ਵਾਸਤੇ ਹੀ ਕਹਿੰਦਾ ਸੀਗਾ, ਕੱਲ੍ਹ ਨੂੰ ਮਤਲਬ ਤੁਹਾਡਾ ਘਰ ਜਵਾਈ ਤੁਹਾਡਾ ਬਹਿ ਗਿਆ ਆ ਕੇ, ਉਹ ਕੱਲ੍ਹ ਨੂੰ ਬੋਲੂਗਾ ਤੁਹਾਨੂੰ ਕੁਛ।
ਕੋਈ ਨਾ, ਕੁਛ ਨਹੀਂ ਹੁੰਦਾ ਗਾ, ਕੋਈ ਕੁਛ ਨਹੀਂ ਹੁੰਦਾ ਗਾ, ਵਧੀਆ ਸਾਰਾ ਕੁਛ ਅਸੀਂ ਐਵੇਂ ਹੀ ਕਰਨਾ ਗਾ।
ਤੁਸੀਂ ਕੰਡੇ ਨਾਲ ਬੀਜਦੇ ਹੋ ਆਪਦੇ ਮੁੰਡੇ ਦੀ ਜਾਨ ਨੂੰ ਕੰਡੇ ਨਾਲ ਬੀਜਦੇ ਹੋ ਤੁਸੀਂ, ਮੈਂ ਤੁਹਾਨੂੰ ਦੱਸਾਂ ਗੱਲ।
ਨਹੀਂ, ਕੋਈ ਕੰਡੇ ਨਹੀਂ ਬੀਜੇ ਜਾਂਦੇ, ਵਧੀਆ ਗਾ, ਐਵੇਂ ਹੀ ਹੁੰਦਾ, ਠੀਕ ਆ।
ਚਲੋ ਬਾਕੀ ਜਿਵੇਂ ਤੁਹਾਨੂੰ ਠੀਕ ਲੱਗੇ ਅਸੀਂ ਰਿਸ਼ਤਾ ਕਰਵਾ ਦੇਣਾ, ਬਾਅਦ ਚ ਸਾਨੂੰ ਨਾ ਮਿਹਣਾ ਦੇਣਾ ਹੈਗਾ ਤੁਸੀਂ ਕੋਈ।
ਨਹੀਂ ਨਹੀਂ, ਕੋਈ ਮਿਹਣਾ ਨਹੀਂ ਦਿੰਦੇ ਹੈਗੇ, ਵਧੀਆ ਐਵੇਂ ਹੀ ਕਰਨਾ ਗਾ, ਐਵੇਂ ਹੀ ਵਧੀਆ ਠੀਕ ਰਹੂਗਾ। ਫੇਰ ਐਵੇਂ ਐਵੇਂ ਕੱਲ੍ਹ ਨੂੰ ਮਾ ਉਹ ਸੱਸ ਮਾੜੀ ਆ, ਉਹ ਨਣਦ ਮਾੜੀ ਆ, ਉਹ ਫਲਾਨਾ ਮਾੜਾ ਗਾ, ਐਵੇਂ ਚੱਲਦਾ ਰਹਿੰਦਾ ਗਾ, ਨਾ ਫਿਰ ਕੋਈ ਗੱਲ ਬਣੇ ਨਾ ਵਾਸਤਾ ਨਾ। ਫਿਰ ਅੱਜ ਕੱਲ੍ਹ ਦੀਆਂ, ਚਲੋ ਮੈਂ ਆਪਦੇ ਆਪ ਨੂੰ ਵੀ ਨਹੀਂ ਕਹਿੰਦੀ, ਸੱਸਾਂ ਤੋਂ ਵੀ ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਫਿਰ ਉਹ ਵੀ ਉਹ ਪਹਿਲਾਂ ਚੰਗਾ ਸਲਾਹ ਸਲਾਹ ਕੇ ਬਾਅਦ ਚੋਂ ਉਹ ਵੀ ਉਹ ਕਹਿ ਦਿੰਦੀਆਂ ਨੇ ਨਹੀਂ ਭਾਈ ਉਹ ਹੁੰਦੀ ਗੱਲਬਾਤ ਸਹੀ ਨਹੀਂ ਨਿਭੀ ਜਾਂਦੀ ਹੈਗੀ, ਕੋਈ ਨਾ ਕੋਈ ਗੱਲਬਾਤ ਹੋ ਜਾਂਦੀ ਐ, ਐਵੇਂ ਝਗੜੇ ਵੱਧਦੇ ਆ, ਆਪਦਾ ਕੰਮ ਹੀ ਨਿਬੇੜੋ ਪਰੇ।
ਚਲੋ ਭਾਈ ਜਿਵੇਂ ਠੀਕ ਆ, ਜਿਵੇਂ ਤੁਹਾਨੂੰ ਠੀਕ ਲੱਗੇ, ਤੁਹਾਡੀ ਗੱਲ ਸਾਡੇ ਸਿਰ ਮੱਥੇ ਆ।
ਹੋਰ ਕੀ ਹੈਗਾ।
ਅਸੀਂ ਆਪਦਾ ਕੰਮ ਕਰਾਂਗੇ, ਸਾਨੂੰ ਬਾਅਦ ਚ ਤੁਹਾਨੂੰ ਤੁਸੀਂ ਉਲਾਂਭਾ ਨਹੀਂ ਦੇ ਸਕਦੇ ਹੈਗੇ ਕੋਈ ਵੀ ਤੁਸੀਂ ਐਂ ਕਰਤਾ।
ਹੋਰ ਕੀ ਆ।
ਇਹ ਤੁਹਾਡੀ ਸਾਰੀ ਤੁਹਾਡੀ ਜ਼ਿੰਮੇਵਾਰੀ ਬਣੂਗੀ ਹੁਣ।
ਹੋਰ ਐਵੇਂ ਹੀ ਹੁੰਦਾ ਗਾ। ਹੁਣ ਆਪਣੀ ਕੁੜੀ ਵੀ ਜਿਵੇਂ ਕੰਮ ਕਾਰ ਵਧੀਆ ਚੱਲ ਜਿੰਨਾ ਕਰਦੇ ਆ, ਪੜ੍ਹੀ ਵੀ ਹੋਈ ਆ, ਨਹੀਂ ਬਾਹਲੇ, ਪਰ ਉੱਥੇ ਜਾ ਕੇ ਐਵੇਂ ਸੱਸ ਕੱਲ੍ਹ ਨੂੰ ਕਹੀ ਜਾਵੇ ਤੂੰ ਤਾਂ ਐ ਨਹੀਂ ਕਰਦੀ, ਤੂੰ ਤਾਂ ਐ ਨਹੀਂ ਕਰਦੀ। ਹੁਣ ਆਪਦੇ ਵੀਹ ਸਾਲ ਦੀ, ਪੱਚੀ ਸਾਲ ਦੀ ਕੁੜੀ ਨੂੰ ਪੰਤਾਲੀ ਸਾਲ ਦੀ ਕੁੜੀ ਦੇ ਬਰਾਬਰ ਤੋਲ ਦਿੰਦੇ ਆ ਵੀ ਉਹ ਤਾਂ ਇੰਨੀ ਜ਼ਿੰਮੇਵਾਰੀ ਸਾਂਭਦੀ ਆ, ਤੂੰ ਸਾਂਭਦੀ ਨਹੀਂ। ਭਾਈ ਆਪਾਂ ਤੋਂ ਤਾਂ ਨਾ ਕਹਾਇਆ ਜਾਣਾ ਗਾ। ਚਲੋ ਉਵੇਂ ਆਪਣੀ ਜਿਹੜੀ ਆਊਗੀ ਉਹਨੂੰ ਵੀ ਐਵੇਂ ਅਗਲੀ ਨੂੰ ਕਹਾਉਣਾ ਔਖਾ ਹੋਊ, ਜਦ ਆਪਾਂ ਨਹੀਂ ਕਹਾ ਸਕਦੇ। ਫਿਰ ਆਪਾਂ ਇਹ ਕੰਮ ਤਾਂ ਕਰਕੇ ਆਪਾਂ ਖਤਮ ਕਰਤਾ। ਤੁਸੀਂ ਇਹ ਗੱਲ ਮੇਰੀ ਥੋੜੀ ਗੌਰ ਕਰਿਓ, ਉਹ ਸੋਚਿਓ ਜ਼ਰੂਰ, ਤੁਹਾਨੂੰ ਇਹ ਮਾੜੀ ਗੱਲ ਨਹੀਂ ਹੈਗੀ, ਵਧੀਆ ਗੱਲ ਹੈਗੀ ਇਹ।
ਚਲੋ ਚਲੋ
ਇਹ ਰਿਵਾਜ ਵੀ ਕੋਈ ਮਾੜਾ ਨਹੀਂ ਹੈਗਾ, ਵਧੀਆ ਹੈਗਾ।
ਕਰਦੇ ਹਾਂ ਗੱਲਬਾਤ ਉੱਪਰ ਕਰ ਲਾਂ ਮੈਂ ਕਰ ਲੈਣਾ ਸਾਰੀ ਗੱਲਬਾਤ।
ਚਲੋ ਫਿਰ ਤੁਸੀਂ ਕਰੋ ਹਨਾ ਗੱਲਬਾਤ, ਮੈਂ ਲਿਆਉਣੀ ਆ ਚਾਹ ਪਾਣੀ ਤੁਹਾਡੇ ਲਈ ਪਹਿਲਾਂ।
ਵੈਸੇ ਗੱਲ ਤਾਂ ਸੋਚਣ ਵਾਲੀ ਆ, ਇਹਨਾਂ ਨੇ ਪਹਿਲਾਂ ਪਹਿਲੀ ਵਾਰੀ ਦੇਖਿਆ, ਅਸੀਂ ਕਿਹੜਾ ਪਹਿਲਾ ਰਿਸ਼ਤਾ ਕਰਾਉਣ ਲੱਗਿਆ ਕੋਈ, ਕਿੰਨੇ ਰਿਸ਼ਤੇ ਕਰਾ ਤੇ, ਪਹਿਲੀ ਵਾਰ ਇਹਨਾਂ ਦਾ ਕੋਈ ਰੀਤੀ ਰਿਵਾਜ ਦੇਖਿਆ ਵੀ ਮੈਡਮ ਜੀ ਨੇ ਤਾਂ ਹੋਰ ਹੀ ਮੈਨੂੰ ਸੱਸੋ ਬਾਣੇ ਚ ਪਾਤਾ ਵੀ ਮੈਂ ਕੀ ਕਰਾਂ ਕੀ ਨਾ ਕਰਾਂ। ਚਲੋ ਜਿਵੇਂ ਇਹਨਾਂ ਨੂੰ ਠੀਕ ਲੱਗਦਾ ਆਪਾਂ ਓਕਣ ਕਰ ਲਾਂਗੇ, ਆਪਾਂ ਤਾਂ ਰਿਸ਼ਤਾ ਕਰਾਉਣਾ, ਰਿਸ਼ਤਾ ਕਰਾ ਕੇ ਆਪਾਂ ਪਰੇ ਪਰੇ ਹੋ ਜਾਂਗੇ, ਆਪਦਾ ਭੁਗਤਣ ਨਾ ਭੁਗਤਣ ਬਾਅਦ ਚੋਂ। ਆਪਾਂ ਇਹਨਾਂ ਨੂੰ ਕਹਿ ਤਾ ਵੀ ਤੁਹਾਡੀ ਜ਼ਿੰਮੇਵਾਰੀ ਆ ਸਾਰੀ, ਅਸੀਂ ਤਾਂ ਆਪਦਾ ਰਿਸ਼ਤਾ ਕਰਾ ਦੇਣਾ ਬਸ। ਪਰ ਪਹਿਲਾਂ ਜ਼ਿੰਦਗੀ ਵਿੱਚ ਪਹਿਲਾ ਰਿਸ਼ਤਾ ਦੇਖਿਆ ਮੈਂ ਇਹੋ ਜਿਹਾ ਜਿਹੜੇ ਮੈਨੂੰ ਨਵੇਂ ਰੀਤੀ ਰਿਵਾਜ ਸੁਣਨ ਸੁਣਨ ਨੂੰ ਲੱਗਦੇ ਨੇਗੇ। ਮੁੰਡਾ ਵਿਆਹ ਕੇ ਅਸੀਂ ਨਹੀਂ ਉੱਥੇ ਤੋਰ ਦੇਣਾ, ਮੁੰਡਾ ਆਪਦੇ ਸਹੁਰੇ ਰਹੂਗਾ, ਜਿਹੜੀ ਸਾਡੀ ਧੀ ਆ ਉਹ ਸਾਡੇ ਲਵੇ ਰਹੂਗੀ। ਚਲੋ ਦੇਖਦੇ ਹਾਂ। ਚੱਲ ਵੈਸੇ ਉਹ ਗੱਲ ਤਾਂ ਇਹਨਾਂ ਦੀ ਠੀਕ ਹੈ ਨਾ, ਸੋਚ ਸਮਝ ਕੇ ਮੈਨੂੰ ਸਾਰਾ ਕੁਝ ਦੱਸਿਆ ਹੋਊਗਾ, ਗੱਲਬਾਤ ਕਰੀ ਆ ਮੇਰੇ ਨਾਲ। ਚਲੋ ਇੱਕ ਗੱਲ ਤਾਂ ਵਧੀਆ, ਬਾਅਦ ਚ ਜਿਵੇਂ ਸੱਸ ਨੂੰਹ ਦੀ ਬਣਦੀ ਨਹੀਂ ਹੈਗੀ, ਕੋਈ ਗੱਲਬਾਤ ਹੋ ਜਾਵੇ ਵਿਚੋਲੇ ਨੂੰ ਵਿੱਚ ਖਿੱਚਦੇ ਫਿਰੀ ਜਾਂਦੇ ਨੇ, ਕਦੇ ਆ ਜਾ ਕਦੇ ਵਗ ਜਾ, ਕਦੇ ਆ ਜਾ ਕਦੇ ਵਗ ਜਾ। ਵਧੀਆ ਆਪਣੀ ਰਿਸਪੌਂਸਿਬਿਲਟੀ ਖਤਮ ਹੋ ਗਈ, ਇਹਨਾਂ ਦੀ ਜ਼ਿੰਮੇਵਾਰੀ, ਆਪਾਂ ਆਪਦਾ ਰਿਸ਼ਤਾ ਕਰਾਵਾਂਗੇ, ਆਪਾਂ ਪਰੇ ਹੋ ਜਾਂਗੇ, ਆਪਦੀ ਜ਼ਿੰਮੇਵਾਰੀ ਨਿਬੜੂਗੀ। ਆਪਦੇ ਕਹਿਣ ਕੁਛ ਨਾ ਕਰਨ, ਇਹਨਾਂ ਦੀ ਆਪਦੀ ਸੋਚ ਆ, ਜਿਵੇਂ ਇਹ ਠੀਕ ਰੱਖਣਾ ਇਹਨਾਂ ਨੂੰ ਠੀਕ ਲੱਗਦਾ ਉਵੇਂ ਸਹੀ, ਆਪਾਂ ਆਪਦਾ ਰਿਸ਼ਤਾ ਕਰਾਵਾਂਗੇ ਬਸ। ਵਧੀਆ ਆਪਾਂ ਨੂੰ ਕੋਈ ਘੜੀਸੂ ਕਨੀ ਵਿੱਚ।